ਜੀ, ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ Lekh ਵੀਡੀਓ ਬਾਰੇ। ਸੋ ਜਿਵੇਂ ਕਿ ਤੁਸੀਂ ਵੇਖਿਆ ਹੈ ਕਿ ਪਿੰਕੀ ਕਵਲ ਨੂੰ ਦੇ ਰਹੀ ਆ ਧੋਖਾ, ਪਰ ਇਸ ਦੇ ਬਾਰੇ ਕਵਲ ਨੂੰ ਕੁਝ ਨਹੀਂ ਪਤਾ। ਪਰ ਜਦ ਉਹ ਇਹ ਭੇਦ ਖੋਲ੍ਹਦਾ ਏ ਤੇ ਕਵਲ ਦੇ ਪੈਰਾਂ ਹੇਠੋਂ ਨਿਕਲ ਜਾਂਦੀ ਹੈ ਜ਼ਮੀਨ, ਕਿਉਂਕਿ ਉਸ ਨੂੰ ਪਤਾ ਹੀ ਨਹੀਂ ਹੁੰਦਾ ਕਿ ਇਹ ਸਿਰਫ ਇਕੱਲਾ ਚੰਡੀਗੜ੍ਹ ਜਾਣ ਦੀ ਰੱਟ ਕਿਉਂ ਲਗਾਈ ਹੋਈ ਸੀ। ਉਸ ਨੂੰ ਜਦ ਪਤਾ ਲੱਗਦਾ ਏ ਕਿ ਇਹ ਚੰਡੀਗੜ੍ਹ ਤਾਂ ਜਾਣਾ ਚਾਹੁੰਦੀ ਆ ਕਿਉਂਕਿ ਇਸ ਦਾ ਕਿਸੇ ਨਾਲ ਚੱਕਰ ਆ, ਤੇ ਇਹ ਗੱਲ ਸੁਣ ਕੇ ਉਸਨੇ ਇੱਕਦਮ ਇਹ ਫੈਸਲਾ ਲਿਆ ਕਿ ਹੁਣ ਤਾਂ ਮੈਂ ਇਸ ਨੂੰ ਬਿਲਕੁਲ ਵੀ ਨਹੀਂ ਰੱਖਣਾ। ਇੱਕ ਤਾਂ ਇਹ ਮੇਰੇ ਮੁੰਡੇ ਦੀ ਕੋਈ ਕੇਅਰ ਵੀ ਨਹੀਂ ਕਰਦੀ ਤੇ ਦੂਜਾ ਸਾਰਾ ਦਿਨ ਘਰ ਦਾ ਕੋਈ ਕੰਮ ਨਹੀਂ ਕਰਦੀ, ਮੰਮੀ ਇਕੱਲੀ ਕੰਮ ਕਰਦੀ ਆ। ਸੋ ਕਵਲ ਨੇ ਜਦ ਇਹ ਸਾਰੀਆਂ ਗੱਲਾਂ ਬਹੁਤ ਗੁੱਸੇ ਨਾਲ ਬੋਲੀਆਂ ਤੇ ਉਸਨੂੰ ਕਿਹਾ ਕਿ ਮੇਰੇ ਘਰੋਂ ਨਿਕਲ ਜਾ, ਤੇ ਫਿਰ ਉਸਦੇ ਰੰਗ ਉੱਡ ਗਏ ਤੇ ਅੱਗੋਂ ਉਸਨੇ ਕਿਹਾ ਕਿ ਮੈਂ ਵੀ ਘਰ ਵਿੱਚ ਓਨੀ ਹੀ ਹਿੱਸੇਦਾਰ ਹਾਂ ਜਿੰਨਾ ਕਿ ਤੂੰ, ਇਸ ਘਰ ਵਿੱਚੋਂ ਮੈਂ ਅੱਧਾ ਹਿੱਸਾ ਲੈ ਕੇ ਹੀ ਜਾਵਾਂਗੀ। ਤੇ ਕਵਲ ਅੱਗੋਂ ਕਹਿੰਦਾ ਹੈ ਕਿ ਤੇਰਾ ਕੋਈ ਹਿੱਸਾ ਬਣਦਾ ਹੀ ਨਹੀਂ, ਕਿਉਂਕਿ ਤੂੰ ਸਾਡੇ ਘਰ ਵਿੱਚ ਕੀਤਾ ਵੀ ਕੀ? ਤੇ ਉਹ ਇਹ ਵੀ ਕਹਿ ਦਿੰਦਾ ਹੈ ਕਿ ਕੋਈ ਗੱਲ ਨਹੀਂ, ਜਿੰਨਾ ਤੇਰਾ ਹਿੱਸਾ ਬਣਦਾ ਤੈਨੂੰ ਦੇ ਵੀ ਦੇਵਾਂਗੇ, ਪਰ ਮੈਂ ਤੈਨੂੰ ਆਪਣੇ ਗਲੋਂ ਲਾਹੁਣਾ ਚਾਹੁੰਦਾ ਹੈ। ਇਹ ਗੱਲਾਂ ਕਹਿ ਕੇ ਉਹਨਾਂ ਦੀ ਆਪਸ ਵਿੱਚ ਬਹੁਤ ਜ਼ਿਆਦਾ ਤੂੰ ਤੂੰ ਮੈਂ ਮੈਂ ਹੁੰਦੀ ਆ ਤੇ ਕਲੇਸ਼ ਪੈ ਜਾਂਦਾ ਹੈ। ਤੇ ਉਸਦੀ ਭੂਆ ਨੂੰ ਜਿਹੜੀ ਗੱਲ ਦਾ ਡਰ ਹੁੰਦਾ ਹੈ, ਉਹੀ ਹੋ ਜਾਂਦੀ ਆ। ਉਸਦੀ ਭੂਆ ਨੂੰ ਵੀ ਕਾਫੀ ਗੱਲਾਂ ਸੁਣਨੀਆਂ ਪੈਂਦੀਆਂ ਨੇ। ਤੇ ਉਧਰ ਪ੍ਰੀਤ ਤੇ ਵਿੱਕੀ ਉਹਨਾਂ ਆਪਣੀ ਮਾਂ ਨੂੰ ਕਹਿੰਦੇ ਆ ਕਿ ਤੂੰ ਇਹ ਰਿਸ਼ਤਾ ਕਰਾ ਕੇ ਬਹੁਤ ਜ਼ਿਆਦਾ ਗਲਤ ਕੀਤਾ ਏ। ਜੇ ਇਹ ਰਿਸ਼ਤਾ ਇੱਥੇ ਨਾ ਕਰਾਇਆ ਹੁੰਦਾ ਤੇ ਅੱਜ ਸਾਨੂੰ ਇੰਨੀਆਂ ਗੱਲਾਂ ਨਹੀਂ ਸੁਣਨੀਆਂ ਪੈਣੀਆਂ ਸੀ। ਤੇ ਅੱਗੋਂ ਪ੍ਰੀਤ ਦੀ ਸੱਸ ਕਹਿੰਦੀ ਆ ਕਿ ਮੈਨੂੰ ਥੋੜ੍ਹੀ ਪਤਾ ਸੀ ਇਹ ਇਹ ਸਾਰਾ ਕੁਝ ਵੀ ਕਰੂਗੀ। ਪਰ ਪ੍ਰੀਤ ਦੀ ਸੱਸ ਨੂੰ ਇਹ ਸਾਰੀਆਂ ਗੱਲਾਂ ਦਾ ਪਤਾ ਹੀ ਹੁੰਦਾ ਹੈ, ਪਰ ਫਿਰ ਵੀ ਉਹ ਰਿਸ਼ਤਾ ਕਰਾ ਦਿੰਦੀ ਆ ਤੇ ਇਸੇ ਕਰਕੇ ਉਸਦਾ ਧਿਆਨ ਬਾਹਰ ਰਹਿੰਦਾ ਪਿੰਕੀ ਦਾ। ਤੇ ਪਿੰਕੀ ਹੁਣ ਚਾਹੁੰਦੀ ਆ ਕਿ ਮੈਂ ਚੰਡੀਗੜ੍ਹ ਉਸ ਮੁੰਡੇ ਦੇ ਨਾਲ ਹੀ ਰਵਾਂ, ਪਰ ਇਹ ਗੱਲ ਕਵਲ ਨੂੰ ਬਿਲਕੁਲ ਮਨਜ਼ੂਰ ਨਹੀਂ। ਇਸ ਕਰਕੇ ਉਸਨੇ ਕਿਹਾ ਕਿ ਤੂੰ ਜਿੱਥੇ ਰਹਿਣਾ ਰਹਿ ਸਕਦੀ ਆ, ਪਰ ਮੈਂ ਤੇਰੇ ਤੋਂ ਤਲਾਕ ਲਵਾਂਗਾ। ਸੋ ਹੁਣ ਕਵਲ ਤੇ ਪਿੰਕੀ ਦਾ ਹੋ ਜਾਏਗਾ ਤਲਾਕ। ਤੇ ਉਧਰ ਸੰਦੀਪ ਵਿਚਾਰੀ ਬਿਨਾਂ ਵਜ੍ਹਾ ਤੋਂ ਹੀ ਫਸ ਜਾਂਦੀ ਆ, ਉਸਦਾ ਕੋਈ ਕਸੂਰ ਵੀ ਨਹੀਂ ਹੁੰਦਾ ਤੇ ਉਸਦੇ ਭਰਾ ਭਰਜਾਈ ਨੂੰ ਉਸਦੀ ਚਾਚੀ ਕਾਫੀ ਚੁੱਕਣਾ ਵੀ ਦੇ ਦਿੰਦੀ। ਉਹ ਪਹਿਲਾਂ ਹੀ ਉਹਨਾਂ ਨੂੰ ਗੁੱਸਾ ਚੜ੍ਹਿਆ ਹੁੰਦਾ ਹੈ ਕਿ ਉਹ ਘਰੋਂ ਬਾਹਰ ਗਈ ਆ ਤੇ ਦਵਾਈ ਲੈਣ ਤੇ ਸਾਨੂੰ ਦੱਸ ਕੇ ਵੀ ਨਹੀਂ ਗਈ। ਤੇ ਆਉਂਦਿਆਂ ਨੂੰ ਜਦ ਉਹਨਾਂ ਦੇ ਕੰਨਾਂ ਵਿੱਚ ਹੋਰ ਵੀ ਗੱਲਾਂ ਪੈ ਜਾਂਦੀਆਂ ਨੇ ਤੇ ਉੱਥੇ ਉਸਦੀ ਭਰਜਾਈ ਉਸਦੀ ਬਹੁਤ ਜ਼ਿਆਦਾ ਲਾਹ ਫਾਹ ਵੀ ਕਰਦੀ ਆ ਤੇ ਉਸਨੂੰ ਕਹਿੰਦੀ ਆ ਕਿ ਤੂੰ ਜਾਣ ਬੁੱਝ ਕੇ ਹੀ ਬਾਹਰ ਅਵਾਰਾ ਫਿਰਦੀ ਰਹਿੰਦੀ ਆ, ਤੇਰਾ ਧਿਆਨ ਹੀ ਫਿਰਨ ਵੱਲ ਹੋਇਆ ਹੈ, ਕੁੜੀ ਦਾ ਤਾਂ ਤੂੰ ਬਹਾਨਾ ਹੀ ਬਣਾਇਆ ਹੈ। ਸੋ ਜਦ ਇਹ ਸਾਰੀਆਂ ਗੱਲਾਂ ਉਸਨੂੰ ਸੁਣਨ ਨੂੰ ਮਿਲਦੀਆਂ ਨੇ ਤੇ ਉਹ ਵਿਚਾਰੀ ਬਹੁਤ ਜ਼ਿਆਦਾ ਰੋਂਦੀ ਆ ਤੇ ਸੋਚਦੀ ਆ ਕਿ ਮੇਰੀ ਕਿੰਨੀ ਕਿਸਮਤ ਮਾੜੀ ਆ ਜੋ ਕਿ ਮੇਰੇ ਨਾਲ ਇਹ ਸਾਰਾ ਕੁਝ ਹੋ ਰਿਹਾ। ਸੋ ਹੁਣ ਦੇਖਾਂਗੇ ਨੈਕਸਟ ਵੀਡੀਓ ਵਿੱਚ ਕੀ ਹੁੰਦਾ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।